ਚੌਥਾ ਕਬੱਡੀ ਟੂਰਨਾਮੈਂਟ ਜ਼ਿਲ੍ਹਾ ਫਰੀਦਕੋਟ ਦੇ ਨੇੜੇ ਸਾਦਕ ਵਿਖੇ 13 ਅਗਸਤ ਨੂੰ ਕਰਵਾਇਆ ਜਾ ਰਿਹਾ ਹੈ ਜਿਸ ਸੰਬੰਧੀ ਅੱਜ ਟੂਰਨਾਮੈਂਟ ਦਾ ਪੋਸਟਰ ਹਲਕਾ ਵਿਧਾਇਕ ਫਰੀਦਕੋਟ ਦਾ ਗੁਰਦੇਵ ਸਿੰਘ ਸੇਖੋਂ ਦੀ ਧਰਮ ਪਤਨੀ ਸ਼੍ਰੀਮਤੀ ਬਿਆਨਤ ਕਰਨ ਨੇ ਰਿਲੀਜ਼ ਕੀਤਾ ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਣਾਂ ਕਿਹਾ ਕਿ ਇਹ ਟੂਰਨਾਮੈਂਟ ਬਾਬਾ ਨਿਹੱਤਰ ਸਿੰਘ ਜੀ ਚੰਦ ਪੁਰਾਣੇ ਵਾਲਿਆਂ ਦੀ ਯਾਦ ਵਿੱਚ ਕਰਵਾਇਆ ਜਾ ਰਿਹਾ ਹੈ ਜਿਸ ਵਿੱਚ ਪਹਿਲਾ ਇਨਾਮ 41000 ਰੁਪਏ ਤੇ ਦੂਜਾ ਇਨਾਮ 31000 ਰੁਪਏ ਰੱਖਿਆ ਗਿਆ ਹੈ ਇਸ ਟੂਰਨਾਮੈਂਟ ਵਿੱਚ ਐਨਆਰ ਆ ਵਿਸ਼ੇਸ਼ ਧੰਨਵਾਦ ਕੀਤਾ ਗਿਆ ਜਿਨ੍ਹਾਂ ਨੇ ਇਹ ਟੂਰਨਾਮੈਂਟ ਕਰਵਾਉਣ ਵਿੱਚ ਸਹਿਯੋਗ ਦਿੱਤਾ ਇਸ ਮੌਕੇ ਪ੍ਰੈਸ ਨਾਲ ਗੱਲਬਾਤ ਉਹ ਕਰਦਿਆਂ ਮੈਡਮ ਬਿਆਨਤ ਕੌਰ ਅਤੇ ਸਮਾਜ ਸੇਵੀ ਰਜਿੰਦਰ ਦਾਸ ਰਿੰਕੂ ਨੇ ਹੋਰ ਕੀ ਕਿਹਾ ਆਉ ਸੁਣਦੇ ਹਾਂ ਉਹਨਾਂ ਦੇ ਜਵਾਨੀ ਇਹ ਮੈਂ ਤੁਹਾਨੂੰ ਦੱਸਣਾ ਚਾਹਣੀ ਆ ਕਿ ਸਾਦਕ ਦੇ ਵਿੱਚ ਬਾਬਾ ਨਛੱਤਰ ਸਿੰਘ ਜੀ ਚੰਦ ਪ੍ਰਾਣੇ ਵਾਲਿਆਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਹੋ ਕਬੱਡੀ ਦਾ ਹੋਣ ਜਾ ਰਿਹਾ ਜਿਹੜਾ ਕਿ ਇਹ 13 ਤਰੀਕ ਨੂੰ ਹੋਣਾ ਮੈਂ ਸਭ ਇਲਾਕਾ ਫਰੀਦਕੋਟ ਵੀ ਕੀ ਨੇੜੇ-ਨੇੜੇ ਦੇ ਜ਼ਿਲ੍ਹਿਆਂ ਨੂੰ ਵੀ ਆਪੀ ਉਹਨਾਂ ਨੌਜਵਾਨਾਂ ਨੂੰ ਅਪੀਲ ਕਰਦੀ ਆ ਕਿ ਹਮ ਹਮਾਕੇ ਇਸ ਟੂਰਨਾਮੈਂਟ ਦੇ ਵਿੱਚ ਵੱਧ ਤੋਂ ਵੱਧ ਆਪਦਾ ਪਾਰਟਿਸਿਪੇਟ ਕਰੋ ਕਰਿਓ ਔਰ ਆ ਕਿਉਂਕਿ ਸਰਕਾਰ ਵੀ ਚਾਹੁੰਦੀ ਹੈ ਕਿ ਵੀ ਨੌਜਵਾਨ ਨੂੰ ਜਿਹੜਾ ਕਿ ਨਸ਼ਿਆਂ ਤੋਂ ਲਾਂਭੇ ਕਰਕੇ ਤੇ ਇਸ ਗੇਮਾਂ ਵੱਲ ਸਪੋਰਟਸ ਵੱਲ ਪ੍ਰੇਰਿਆ ਜਾਵੇ ਤੇ ਕੋਈ ਇਨਾਮ ਵਗਿਆ ਤਾਂ ਵੀ ਰੱਖਿਆ ਹਾਂਜੀ ਹਾਂਜੀ ਇਸ ਵਿੱਚ ਪਹਿਲਾ ਇਨਾਮ 41000 ਰੁਪਏ ਆ ਜਿਹੜਾ ਕਿ ਉਹ ਸਾਡੇ ਪਿੰਡ ਦੇ ਹੀ ਹੈਗੇ ਨੇ ਸਰਦਾਰ ਅਸ਼ਮਸ਼ੇਰ ਸਿੰਘ ਜੀ ਉਹਨਾਂ ਦੇ ਜਿਹੜੇ ਪੋਤਰੇ ਐ ਯੂਐਸਏ ਦੇ ਵਿੱਚ ਰਹਿੰਦੇ ਆ ਉਹਨਾਂ ਬੱਚਿਆਂ ਬੰਨੀ ਦਿੱਤਾ ਜਾ ਰਿਹਾ ਹੈ। ਹਾਂ ਜੀ ਸਰ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਐਮਐਲਏ ਗੁਰਦੇਵ ਸਿੰਘ ਸਿੱਖੋਂ ਜੀ ਦੇ ਗ੍ਰਹਿ ਵਿਖੇ ਆਏ ਸੀਗੇ ਜੋ ਚੌਥਾ ਕਵਾਰਡੀ ਟੂਰਨਾਮੈਂਟ ਸਾਦਕ ਵਿਖੇ ਹੋ ਰਿਹਾ ਹੈ 13 ਤਰੀਕ ਨੂੰ ਤੇ ਉਸ ਬੰਦ ਦੇ ਵਿੱਚ ਅੱਜ ਉਹਨਾਂ ਦੀ ਧਰਮ ਪਤਨੀ ਉਹਨਾਂ ਵੱਲੋਂ ਪੋਸਟਰ ਰੀਲੀਜ਼ ਕੀਤਾ ਗਿਆ ਹੈ। ਤੇ ਸਾਰੇ ਹੀ ਇਹ ਇਲਾਕੇ ਦੇ ਵਿੱਚ ਵੀ ਬੜੀ ਖੁਸ਼ੀ ਦਾ ਮਾਹੌਲ ਹੈ ਕਿਉਂਕਿ ਕਾਫੀ ਟਾਈਮ ਹੋ ਗਿਆ ਸੀ ਕਬੱਡੀ ਟੂਰਨਾਮੈਂਟ ਹੋਏ ਨਹੀਂ ਸੀਗੇ ਤੇ ਇਹ ਭਿੰਦੜ ਰਪਈਆ ਵਾਲਾ ਜੀ ਕਾਲਾ ਰਪਈਆ ਵਾਲਾ ਜੀ ਗੋਰਾ ਮਚਾਕੀ ਜੀ ਤੇ ਬਲਕੌਰ ਸਿੰਘ ਜੀ ਸਾਥਕ ਤੋਂ ਇਹ ਸਾਰੀਆਂ ਟੀਮ ਮਤਲਬ ਬੰਦੇ ਰਲ ਕੇ ਜਿਹੜੀ ਹੈ ਟੂਰਨਾਮੈਂਟ ਟੀਮ ਹੈ ਉਹਨਾਂ ਨੇ ਮਤਲਬ ਇਹ ਟੂਰਨਾਮੈਂਟ ਕਰਵਾਇਆ ਤੇ ਪਹਿਲਾ ਨਾਮ 40000 ਰੁਪਇਆ ਦੂਜਾ ਨਾਮ 33000 ਰੁਪਇਆ ਤੇ ਓਪਨ ਦੇ ਵਿੱਚ 10-10 ਕਿਲੋ ਘਿਓ ਜਿਹੜੇ ਮਤਲਬ ਰੈਂਡਰ ਹੋਣਗੇ ਜਾਂ ਜਿਹੜੇ ਸੈਮੀ ਫਾਈਨਲ ਜਾਂ ਫਾਈਨਲ ਵਿੱਚ ਪਹੁੰਚਣਗੇ ਉਹਨਾਂ ਨੂੰ 10-1 ਤੇ ਅੱਗੇ ਵੀ ਭੰਜੇ ਨੇ ਦੱਸਿਆ ਵੀ ਮਤਲਬ ਜਿਹੜਾ ਇਹ ਪੰਜਾਬ ਸਰਕਾਰ ਦੀ ਇਹ ਸੋਚ ਹੈ ਕਿ ਨੌਜਵਾਨਾਂ ਤੋਂ ਜਿਹੜੇ ਨਸ਼ੇ ਵਰਗੇ ਜੋ ਛੇਵਾਂ ਦਰਿਆ ਚੱਲ ਰਿਹਾ ਉਸ ਤੋਂ ਦੂਰ ਕਰਕੇ ਗੇਮਾਂ ਦੇ ਵਿੱਚ ਵੱਧ ਤੋਂ ਵੱਧ ਜੋੜਿਆ ਜਾਵੇ ਭਗਵਾਨ ਸਿੰਘ ਮਾਨ ਜੀ ਦੀ ਇਹ ਸੋਚ ਹੈ ਸਰਦਾਰ ਕੇਜਰੀਵਾਲ ਸਾਹਿਬ ਦੀ ਇਹ ਸੋਚ ਹੈ ਕਿ ਨੌਜਵਾਨਾਂ ਨੂੰ ਖੇਡਾਂ ਦੇ ਵਿੱਚ ਜੋੜਿਆ ਜਾਵੇ ਜਿਵੇਂ ਕਬੱਡੀ ਹੈ ਕ੍ਰਿਕਟ ਹੈ ਜਾਂ ਹਾਕੀ ਹੈ ਜਿਸ ਤਰ੍ਹਾਂ ਮਤਲਬ ਅੱਜ ਇਹ ਐਮਐਲਏ ਸਾਹਿਬ ਦੇ ਨਾਲ ਸਲਾਹ ਕਰਕੇ ਕਿਉਂਕਿ ਹਟਾੜ ਏਰੀਆ ਉਹ ਸਾਥਕ ਨੂੰ ਬਹੁਤ ਪਿੰਡ ਲੱਗਦੇ ਆ ਅਸ ਕਰਕੇ ਪਲੈਨਿੰਗ ਕੀਤੀ ਗਈ ਕਿ ਸਾਲਕ ਦੇ ਵਿੱਚ ਇਹ ਟੂਰਨਾਮੈਂਟ ਕਰਾਇਆ ਜਾਵੇ ਬਾਬਾ ਨਛੱਤਰ ਸਿੰਘ ਜੀ ਜੋ ਚੰਦਪੁਰਾਣੇ ਆ ਉਹਨਾਂ ਨੂੰ ਸਮਰਪਿਤ ਉਹਨਾਂ ਦੀ ਯਾਦ ਵਿੱਚ ਇਹ ਟੂਰਨਾਮੈਂਟ ਕਰਾ ਰਹੇ ਹਾਂ ਇਸ ਸਹਿਯੋਗ ਵੀ ਕੋਈ ਤੇਰੇ ਲਈ ਬਹੁਤ ਸਹਿਯੋਗੀ ਹੈ ਜੀ ਇਹਦੇ ਵਿੱਚ ਸ਼ਹਿਰ ਦੇ ਮਤਲਬ ਬਹੁਤ ਵਾਰ ਬੰਦੇ ਆ ਜਾਂ ਸਾਧਕ ਇਲਾਕੇ ਦੇ ਸਰਪੰਚ ਸਹਿਬਾਨ ਆ ਕੋਈ ਸਾਬਕਾ ਮਦੋ ਚੇਅਰਮੈਨ ਆ ਕੋਈ ਚੇਅਰਮੈਨ ਆ ਜਿਨ੍ਹਾਂ ਕੋਲ ਵੀ ਮਤਲਬ ਟੀਮ ਗਈ ਆ ਸਾਰੀ ਜੇ ਟੂਰਨਾਮੈਂਟ ਕਰਾ ਰਹੀ ਆ ਕਿਸੇ ਨੇ ਨਾ ਨਹੀਂ ਕੀਤੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਟੂਰਨਾਮੈਂਟ ਕਰਾ ਰਹੇ ਆ ਹਰੇਕ ਬੰਦੇ ਨੇ ਆਪਦੇ 10-9 ਦੀ ਕੀਰਤਨ ਦੇ ਵਿੱਚੋਂ ਆਵਦਾ ਮਤਲਬ ਜਿੰਨਾ ਦੁਸ਼ਾਨ ਚ ਨਿਕਲਦਾ ਸੀਗਾ ਹਰੇਕ ਨੇ ਸਹਿਯੋਗ ਦਿੱਤਾ ਜੀ ਤੇ ਸਾਰਿਆਂ ਨੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਮੈਂ ਤੁਹਾਡੇ ਲਈ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਬਹੁਤ-ਬਹੁਤ ਕਰਦਾ ਤੇ ਵਾਹਿਗੁਰੂ ਉਹਨਾਂ ਦੇ ਹੋਰ ਕਿਰਪਾ ਕਰਨ ਤੇ ਇਸ ਤਰ੍ਹਾਂ ਦੇ ਹੋਰ ਟੂਰਨਾਮੈਂਟ ਜਿਹੜੇ ਹੁੰਦੇ ਨੇ ਉਹਨਾਂ ਦਾ ਸਹਿਯੋਗ ਹੁੰਦੇ ਰਹਿਣ ਇਹ ਕਿੰਵਾਂ ਟੂਰਨਾਮੈਂਟ ਚੱਲ ਰਿਹਾ ਹੈ ਚੌਥਾ ਟੂਰਨਾਮੈਂਟ ਹੈ ਇਹ ਕਾਮਯਾਬੀ ਇਸੇ ਤਰ੍ਹਾਂ ਜਾਰੀ ਰਹੇ ਅੱਗੇ ਵੀ ਚੱਲੂਗਾ ਜੀ ਬਿਲਕੁਲ ਇਸੇ ਤਰ੍ਹਾਂ ਜੇ ਮਤਲਬ ਐਕਟੀ ਵਧੀਆ ਹੋਇਆ ਤੇ ਹੋ ਸਕਦਾ ਕਿ ਮਤਲਬ 6-6 ਮਹੀਨਿਆਂ ਬਾਅਦ ਕਰਾਈਏ ਇੱਕ ਸਾਲਾਂ ਦਾ ਕਰਾਉਂਦੇ ਆ ਤੇ ਇੱਕ ਸਾਲ ਜ ਨੌਜਵਾਨਾਂ ਖਾਸ ਕਰਕੇ ਮੋਂਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਦੇ ਜੁਨੀਅਰ ਜੀਵੇਂ ਆ ਸਮਾਜ ਵਿੱਚ ਜਿਸ ਤੁਸੀਂ ਪੈਦਾ ਹੋਏ ਆ ਜਿਸ ਖੇਤਰ ਦੇ ਵਿੱਚ ਤੁਸੀਂ ਲੱਗੇ ਹੋ ਉਧਰ ਧਿਆਨ ਦਿਓ ਨਾ ਕਿ ਜਿਹੜੇ ਆਪਾਂ ਨਸ਼ਿਆਂ ਦੇ ਵੱਲ ਧਿਆਨ ਦੇਈਏ ਜਿਹੜਾ ਕੋਈ ਨਸ਼ਾ ਕਰਦਾ ਵੀ ਆ ਤੁਹਾਡੇ ਪਿੰਡ ਦਾ ਤੁਹਾਡੀ ਅੰਡ ਹੈ ਜਾਂ ਗਵਾਂਢੀ ਕਰਦਾ ਉਹਨੂੰ ਰੋਕੋ ਉਹਨਾਂ ਦੇ ਘਰ ਦੇ ਜਾ ਕੇ ਉਹਨੂੰ ਸਮਝਾਓ ਵੀ ਇਹ ਗਲਤ ਹੋ ਰਿਹਾ ਹੈ ਤੂੰ ਗਲਤ ਕਰ ਰਿਹਾ ਹੈ ਆਪਦੀ ਜ਼ਿੰਦਗੀ ਮਤਲਬ ਵਾਰੀ-ਵਾਰੀ ਨਹੀਂ ਮਿਲਣੀ ਇਸ ਜ਼ਿੰਦਗੀ ਨੂੰ ਸਹੀ ਰਸਤੇ ਪਾ ਕਿਸੇ ਦੇਸ਼ ਦੇ ਮਤਲਬ ਜੋ ਜਿਵੇਂ ਭਗਤ ਸਿੰਘ ਰਾਜਗੁਰੂ ਸੁਖਦੇਵ ਆ ਉਹਨਾਂ ਨੇ ਆਪਦੇ ਕੁਰਬਾਨੀਆਂ ਕੀਤੀਆਂ ਦੇਵਕ ਉਹਨਾਂ ਦੀ ਆਜ਼ਾਦੀ ਦਾ ਮਾਣ ਕਰ ਰਹੇ ਆਂ ਆਜ਼ਾਦੀ ਮਾਨ ਰਹੇ ਆਂ ਦੇਸ਼ ਦੀ ਉਹਨਾਂ ਨੂੰ ਆਪਦੇ ਦੇਸ਼ ਦੇ ਆਪਦੇ ਇਲਾਕੇ ਦੀ ਤਰੱਕੀ ਦੇ ਵਿੱਚ ਲਾਓ ਨਾ ਕਿ ਨਸ਼ਿਆਂ ਵਿੱਚ ਲਾਓ